ਇਹ ਪੰਜਾਬ ਸਰਕਾਰ ਵੱਲੋਂ ਡਰੱਗਸ ਦੇ ਖਾਤ ਜੋ ਮੁਹਿੰਮ ਚਲਾਈ ਜਾ ਰਹੀ ਆ ਸਾਰੇ ਪੰਜਾਬ ਦੇ ਵਿੱਚ ਇਹ ਉਸ ਦਾ ਹੀ ਹਿੱਸਾ ਆ ਆ ਇਸ ਆਪਰੇਸ਼ਨ ਨੂੰ ਅਸੀਂ ਕੋਡ ਨੇਮ ਦਿੱਤਾ ਹੋਇਆ ਆ ਔਰ ਸਾਰੇ ਜਿੰਨੇ ਡਰੱਗ ਸਪੌਟਸ ਹੈਗੇ ਨੇ ਉੱਥੇ ਅਸੀਂ ਲਾਰਜ ਸਕੇਲ ਤੇ ਮੈਨਪਾਵਰ ਇਨਵੋਲ ਕਰਕੇ ਸਰਚਸ ਕਰਨਾ ਹੈਗੇ ਨੇ ਜਿਹੜੇ ਡਰੱਗ ਹੌਟਸਪੌਟਸ ਆ ਮੁਕਸਰ ਦੇ ਵਿੱਚ ਲਗਭਗ 550 ਮੈਨਪਾਵਰ ਇਨਵੋਲ ਕਰਕੇ ਸਾਰੇ ਅਫਸਰ 10 ਜਗ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਪਹਿਲਾਂ ਤੋਂ ਆਇਡੈਂਟੀਫਾਈਡ ਪਲੇਸਸ ਆਇਡੈਂਟੀਫਾਈਡ ਪਰਸਨਸ ਦੇ ਵਿਦਨ ਐਲੀਮੈਂਟ ਆਫ ਸਰਪ੍ਰਾਈਜ਼ ਰੇਡਸ ਕੀਤੇ ਜਾ ਰਹੇ ਆ ਤਾਂ ਕਿ ਡਰੱਗਸ ਦੀ ਸਪਲਾਈ ਨੂੰ ਕੱਟੇ ਕੀਤਾ ਜਾਵੇ ਔਰ ਜਿਹੜੇ ਬੰਦੇ ਇਸ ਤਰ੍ਹਾਂ ਦੇ ਕ੍ਰਾਈਮਲ ਐਕਟੀਵਿਟੀਜ਼ ਦੇ ਵਿੱਚ ਇਨਵੋਲ ਹੋਏ ਆ ਉਨ੍ਹਾਂ ਨੂੰ ਰੋਕਿਆ ਜਾਵੇ ਨੱਥ ਪਾਈ ਜਾਵੇ ਅਤੇ ਕਾਨੂੰਨੀ ਕਾਰਵਾਈ ਹੋਵੇ। ਅਰੇ ਖਬਰੀਆਂ ਕੁਝ ਹੋਈਆਂ ਹੈਗੀਆਂ ਨਹੀਂ ਡਿਟੇਲਸ ਬਾਅਦ ਚ ਐਸਐਸਪੀ ਸਾਹਿਬ ਡਿਬਲਿਸ਼ ਕਰਨਗੇ। ਇਹ ਕਾਫੀ ਜਗ੍ਹਾ ਤੇ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਆ ਔਰ ਕਾਫੀ ਪ੍ਰਭਾਵਸ਼ਾਲੀ ਰਿਕਵਰੀਆਂ ਹੋਈਆਂ ਆ। 550 ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਚੈਨਾਟ ਕਿਤੇ ਗਏ ਆ, ਮਲੂਠ ਦੇ ਵਿੱਚ, ਗਿੱਦੜਵਾ ਦੇ ਵਿੱਚ, ਮੁਕਸਰ ਦੇ ਵਿੱਚ ਔਰ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ 10 ਜਗ੍ਹਾ ਤੇ ਇਹ ਆਬਿਆਨ ਚਲਾਇਆ ਜਾ ਰਿਹਾ ਹੈ ਔਰ ਇਸ ਵਾਸਤੇ ਪਹਿਲਾਂ ਪਲੈਨਿੰਗ ਕੀਤੀ ਗਈ ਔਰ ਸਾਰੀ ਦੀ ਸਾਰੀ ਤਿਆਰੀ ਨਾਲ ਅਸੀਂ ਇਹ ਕਰ ਰਹੇ ਹਾਂ ਔਰ ਇਸ ਦਾ ਮਕਸਦ ਇਹ ਹੈ ਕਿ ਕੁਝ ਨੁਕਸ ਪ੍ਰਾਪਤੀਆਂ ਹਾਸਲ ਹੋਣ ਲੀਗਲ ਐਕਸ਼ਨ ਹੋਵੇ ਔਰ ਲੋਕਾਂ ਦੇ ਵਿੱਚ ਡੈਟਰੈਂਸ ਕ੍ਰੀਏਟ ਹੋਵੇ ਜਿਹੜੇ ਇਸ ਤਰ੍ਹਾਂ ਦਾ ਤੰਦੇ ਦੇ ਵਿੱਚ ਮੁਲਵਿਸ ਹੈ ਕਰਨ ਮੁਕਸਰ ਦੇ ਵਿੱਚ ਅਸੀਂ 3-4 ਆਇਡੈਂਟੀਫਾਈ ਕੀਤੀਆਂ ਹਨ ਇੱਕ ਤੇ ਇਹ ਕੋਟਲੀ ਰੋਡ ਹੈਗੀ ਆ ਇੱਕ ਆਦਰਸ਼ ਨਗਰ ਹੈਗਾ ਇਸ ਤਰ੍ਹਾਂ ਕਰਕੇ ਇਹ ਪੰਜ ਛੇ ਜਗ੍ਹਾ ਤੇ ਅਸੀਂ ਲਗਾਤਾਰ ਇਹ ਪਤਲੇ ਗੰਡੀ ਗੱਲ ਜਿਹੜੀ ਹੈਗੀ ਆ ਉਸ ਨੂੰ ਵੀ ਰੁਕਣ ਵਾਸਤੇ ਅਸੀਂ ਮਿਹਰਜ਼ ਲੈਨੇ ਆ देयर इज ਸੋਟ ਲੈਂਗਫੈਕਟ ਬਟ ਐਲੀਮੈਂਟ ਆਫ ਸਰਪ੍ਰਾਈਜ਼ ਨਾਲ ਪਲੇਨ ਕਲੋਸ ਦੇ ਵਿੱਚ ਉਹਨਾਂ ਤੇ ਲਗਾਤਾਰ ਦਬਿਸ਼ ਦੇਣੀ ਉਹਨਾਂ ਤੇ ਪ੍ਰੈਸ਼ਰ ਬਣਾਈ ਰੱਖਣਾ ਇਹ ਵੀ ਆਪਰੇਸ਼ਨ ਸਾਡੇ ਜਿਹੜੇ ਕਵੋਟ ਆਪਰੇਸ਼ਨਸ ਆ ਉਹ ਲਗਾਤਾਰ ਚੱਲਦੇ ਰਹਿੰਦੇ ਸੋ ਇਹ ਜਿਹੜੇ 8 ਵਜੇ ਦਾ ਅਭਿਆਨ ਸ਼ੁਰੂ ਹੋਇਆ ਹੈ ਔਰ 2 ਵਜੇ ਤੱਕ ਇਹ ਅਭਿਆਨ ਚੱਲੇਗਾ ਔਰ ਇਹ ਸਿਰਫ ਮੁਕਸਰ ਜ਼ਿਲ੍ਹੇ ਚ ਨਹੀਂ ਸਾਰੀ ਫਰੀਦਕੋਟ ਰੇਂਜ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇਹ ਅਭਿਆਨ ਆ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨਾਲ ਇੱਕੋ ਸਮੇਂ ਚਲਾਈ ਜਾ ਪਿੰਡਾਂ ਦੇ ਵਿੱਚ ਵੀ ਅੱਗੇ ਨਾਲੋਂ ਬਹੁਤ ਫਰਕ ਹੈ ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਆ ਅਸੀਂ ਹੁਣ ਆਪਣੇ ਨੰਬਰ ਵੀ ਲੋਕਾਂ ਨੂੰ ਦਿੱਤੇ ਹੋਏ ਆ ਸਾਡੇ ਸੀਕ੍ਰੇਟ ਰਿਸੋਰਸਸ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਤੋਂ ਵਤਨਾ ਇਕੱਠੀ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਅਨਸ਼ੋਰ ਕਰਾਂਗੇ ਕਿ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਵਿਕਰੀ ਪੈਡਲਿੰਗ ਲੈਵਲ ਤੇ ਹੋ ਰਹੀ ਆ ਜਾਂ ਲਾਸ਼ ਕਿਲ ਤੇ ਹੋ ਰਹੀ ਆ ਉਥੇ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਔਰ ਕਿਸੇ ਨੂੰ ਵੀ ਡਰੱਗ ਦੇ ਧੰਦੇ ਤੋਂ ਫਾਇਦਾ ਉਠਾ ਕੇ ਆਪਣੇ ਲਾਈਫਸਟਾਈਲ ਦੇ ਵਿੱਚ ਇੰਪਰੂਵਮੈਂਟ ਨਾ ਹੋਣ ਕਰਨ ਦਿੱਤੀ ਜਾਵੇ ਔਰ ਸਾਰੇ ਲੋਕਾਂ ਨੂੰ ਵਾਲੇ ਦੁਆਰੇ ਪਤਾ ਹੋਵੇ ਕਿ ਜਿਹੜਾ ਵੀ ਨਸ਼ੇ ਦਾ ਧੰਦਾ ਕਰਦਾ ਆ ਉਸ ਦਾ ਅਖੀਰਕੀ ਹਸ਼ਰ ਹੁੰਦਾ ਹੈ ਉਸ ਦੀ ਆਪਣੀਆਂ ਜਾਇਦਾਦਾਂ ਦਾ ਕੀ ਬਣਦਾ ਹੈ ਅਸੀਂ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਡਰੱਗ ਸਮਗਲਰਜ਼ ਦੀਆਂ ਅਟੈਚ ਕਰਵਾਈਆਂ ਆ ਔਰ ਇਹ 3 ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈ ਕਿ ਨੇ ਮੁਕਸਰ ਜ਼ਿਲ੍ਹੇ ਦੇ ਵਿੱਚ ਇਕੱਲੇ ਚ ਜ਼ਬਤ ਕਰਵਾਈਆਂ ਗਈਆਂ ਔਰ ਇਹ ਪ੍ਰਕਿਰਿਆ ਲਗਾਤਾਰ ਅੱਗੇ ਵੀ ਚੱਲ ਰਹੀ ਹੈ ਅਸੀਂ ਇਸ ਪਾਸੇ ਵੀ ਤਵੱਜੋ ਦੇ ਰਹੇ ਹਾਂ ਔਰ ਮੁਕਸਰ ਦੇ ਵਿੱਚ ਵੀ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਜਿੱਥੇ-ਜਿੱਥੇ ਪੁਆਇੰਟ ਆਫ ਸੇਲ ਜਿੱਥੇ ਵਿਕਰੀ ਹੁੰਦੀ ਆ ਉੱਥੇ ਅਸੀਂ ਕੰਸਨਟ੍ਰੇਟ ਕਰ ਰਹੇ ਹਾਂ ਇਸ ਤੋਂ ਇਲਾਵਾ ਸਿੰਥੈਟਿਕ ਡਰੱਗਸ ਐਮਐਸਾ ਉਹਨਾਂ ਤੇ ਵੀ ਸਾਡਾ ਧਿਆਨ ਕੇਂਦਰਿਤ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਜਿੱਥੇ ਕਿਤੇ ਵੀ ਕੋਈ ਵਾਇਲੇਸ਼ਨ ਹੋ ਰਹੀ ਹੋਏਗੀ ਜਿ세 ਕਿਤੇ ਵੀ ਕੋਈ ਡਰਗ ਪੈਡਲਿੰਗ ਹੋ ਰਹੀ ਹੋਏਗੀ ਉੱਥੇ ਅਸੀਂ ਕਾਰਵਾਈ ਕਰਾਂ ਆਮ ਜਨਤਾ ਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਹੈ ਬਿਨਾਂ ਕਿਸੇ ਝਿਜਕ ਦੇ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਸੇਲ ਸੰਬੰਧੀ ਕੋਈ ਵੀ ਗੱਲ ਉਹਨਾਂ ਦੇ ਧਿਆਨ ਵਿੱਚ ਆਉਂਦੀ ਹੈ ਉਹ ਸਾਡੇ ਨਾਲ ਸਾਂਝੀ ਕਰਨ ਉਹਨਾਂ ਦੀ ਪਹਿਚਾਨ ਨਸ਼ਰ ਨਹੀਂ ਕੀਤੀ ਜਾਏਗੀ ਜ਼ਾਰ ਨਹੀਂ ਕੀਤੀ ਜਾਏਗੀ ਔਰ ਉਹਨਾਂ ਵੱਲੋਂ ਦੱਸੀ ਗਈ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਟਰੋਂਗ ਲੀਗਲ ਐਕਸ਼ਨ ਲੈ ਕੇ ਜਿੱਥੇ ਕਿਤੇ ਵੀ ਨਸ਼ਾ ਵਿਕਰੀ ਦੀ ਕੋਈ ਵੀ ਗਤੀਵਿਧੀ ਚੱਲ ਰਹੀ ਆ ਉਸ ਨੂੰ ਨਿਕਲ ਪਾਵਾਂਗੇ